ਦਾ ਬਲਵਿੰਦਰ ਸਿੰਘ ਧਾਲੀਵਾਲ ਜੀ ਧੰਨਵਾਦ ਸਿਕਸਵਾ ਸਰ ਮੈਂ ਆਪ ਜੀ ਦਾ ਧਿਆਨ ਫਗਵਾੜਾ ਵਿੱਚ ਸਥਿਤ ਜੀਸੀਟੀ ਮਿਲਵਲ ਤੇ ਅਨਲੋਣਾ ਚੰਦ ਸਰ ਆਪਾਂ ਸਾਰੇ ਜਾਣਦੇ ਆ ਕਿ ਜੀਸੀਟੀ ਮਿਲ ਜਿਹੜੀ ਹੈਗੀ ਆ ਉਹਦਾ ਕੱਲਾ ਦੇਸ਼ ਵਿੱਚ ਨਹੀਂ ਵਿਦੇਸ਼ਾਂ ਵਿੱਚ ਵੀ ਉਹਦਾ ਨਾਮ ਰਿਹਾ ਪਹਿਲਾਂ ਪਰ ਜਿਹੜੇ ਸਮੀਰ <th>ਪਰ ਉਹਨਾਂ ਦੇ ਮਾਲਕ ਹੈਗੇ ਤੇ ਮੈਨੇਜਮੈਂਟ ਵੱਲੋਂ ਮਾੜੀ ਕਾਰਗੁਜ਼ਾਰੀ ਕਰਕੇ ਜਿਹੜਾ ਉਹਦਾ ਬਹੁਤ ਮਾੜਾ ਹਾਲ ਹੈ ਅੱਜਕੱਲ੍ਹ ਔਰ ਪਿਛਲੇ 2 ਸਾਲਾਂ ਤੋਂ ਉਹਨਾਂ ਨੇ ਬਿਨਾਂ ਨੋਟਿਸ ਦਿੱਤੇ ਜਿਹੜੇ ਮਿਲ ਬੰਦ ਕਰ ਦਿੱਤੀ। ਔਰ ਜਿਹਦੇ ਨਾਲ ਹੋਇਆ ਕਿ 5000 ਦੇ ਲੱਪਕ ਜਿਹੜੇ ਸਟਾਫ ਆਫੀਸਰ ਬਾਕੀ ਲੇਬਰ ਸੀ ਗਈ ਉਹ ਸੜਕਾਂ ਤੇ ਆ ਗਈ ਉਹਨਾਂ ਨੇ ਬਹੁਤ ਐਜੀਟੇਸ਼ਨ ਕੀਤੀ। ਪਰ ਹਜੇ ਤੱਕ ਸਰ ਕੋਈ ਵੀ ਉਹਨਾਂ ਦਾ ਜਿਹੜਾ ਮਾਲਕਾਂ ਦਾ ਜਿਹੜਾ ਮਾਲਕਾਂ ਵੱਲੋਂ ਨਾ ਲੇਬਰ ਦਾ ਨਾ ਸਟਾਫ ਦਾ ਕੋਈ ਡਿਊ ਦਿੱਤਾ ਗਿਆ। ਔਰ ਲੱਪਕ 2-3 ਸਾਲ ਤੋਂ ਲਗਾਤਾਰ ਜਿਹੜਾ ਉਹਨਾਂ ਦਾ EMPLOYEES PROVIDENT FUND ਸੀਗਾ ਉਹ ਵੀ ਮਾਲਕ ਖਾਂਦੇ ਰਹੇ। ਜਿਹੜੇ ਸਟਾਫ ਸੀਗਾ ਉਹਦੇ ਪੇਮੈਂਟ ਕੱਟਦੇ ਰਹੇ। ਇਸ ਕਰਕੇ ਲਗਭਗ 100 ਕਰੋੜ ਰੁਪਏ ਦਾ ਜਿਹੜਾ ਘਪਲਾ ਹੈਗਾ ਮਾਲਕ ਜਿਹੜੇ ਉਹਦੇ ਲਗਭਗ 5 ਐਫਆਰ ਵੀ ਦਰਜ ਹੋਈਆਂ ਪਰ ਅਜ ਤੱਕ ਨਾ ਕੋਈ ਰੈਸਟ ਹੋਈ ਆ ਇੱਕ ਵਾਰੀ ਫੜਕੇ ਵੀ ਲੈ ਕੇ ਗਏ ਪਰ ਪੁਲਿਸ ਵੱਲੋਂ ਜਿਹੜਾ ਥਾਣੇ ਵਿੱਚ ਜਾ ਕੇ ਉਹਨੂੰ ਬਾਈ ਜਿੱਤ ਜਿਹੜਾ ਘਰ ਜਾਣ ਦਿੱਤਾ ਗਿਆ ਤੋਂ ਇਸ ਕਰਕੇ ਮੈਂ ਆਪ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਇਹ ਮਿਲਦੇ ਜਿਹੜੇ ਵਰਕਰ ਹੈਗੇ ਆ ਉਹਨਾਂ ਨੂੰ ਜਿਹੜਾ ਬੰਦਾ ਡਿਊਸ ਦਿੱਤਾ ਜਾਵੇ ਕਿਉਂਕਿ ਪਿਛਲੇ 2-3 ਸਾਲਾਂ ਦੇ ਵਿੱਚ ਲਗਭਗ 8 ਡੈਥ ਹੋਈਆਂ ਔਰ ਐਸਆਈ ਹਸਪੀਟਲ ਵੱਲੋਂ ਉਹਨਾਂ ਦਾ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਗਿਆ ਸਰ ਧੰਨਵਾਦ ਥੈਂਕ ਯੂ ਸਰਦਾਰ ਕੁਲਦੀ